ਦੇਸ਼ ਭਰ ਦੇ ਵਿੱਚ ਅੱਜ ਕੌਮੀ ਲੋਕ ਅਦਾਲਤਾਂ ਦਾ ਆਗਾਜ਼ ਕੀਤਾ ਗਿਆ ਔਰ Jalandhar ਦੇ ਵਿੱਚ ਵੀ ਕਰੀਬਨ ਕਰੀਬਨ ਪੱਚੀ ਬੈਂਚ ਜਿਹੜੇ ਹੈਗੇ ਨੇ ਉਹ ਲਗਾਏ ਗਏ ਨੇ। ਮੇਰੇ ਨਾਲ ਡਿਸਟ੍ਰਿਕਟ ਕੋਰਟ ਦੇ ਜੱਜ ਐਨ ਐਸ ਸਿੰਘ ਨਾਲ ਹੈਗੇ ਨੇ, ਗੱਲਬਾਤ ਕਰਦੇ। ਸਰ, ਕਿਵੇਂ ਜਿਹੜੇ ਇਹ ਕੇਸਿਸ ਹੈਗੇ ਆ, ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਹ- ਨਿਪਟਾਰਾ ਜਿਹੜਾ ਹੈਗਾ ਉਹ ਕੀਤਾ ਜਾਂਦਾ?
ਅੱਜ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਔਰ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨੂੰ ਨਿਰਦੇਸ਼ ਅਨੁਸਾਰ ਅੱਜ ਅਸੀਂ ਲੋਕ ਅਦਾਲਤ ਲਗਾ ਰਹੇ ਹਾਂ। ਕੁੱਲ ਪੱਚੀ ਬੈਂਚ ਬਣਾਏ ਗਏ ਨੇ Jalandhar ਜ਼ਿਲ੍ਹੇ ਦੇ ਵਿੱਚ। ਇਹਨਾਂ ਕੇਸਾਂ ਦੇ ਵਿੱਚ ਲਿਟੀਗੈਂਟਸ ਜਿਹੜਾ ਹੈ ਉਹ ਸਵੈ ਇੱਛਾ ਦੇ ਨਾਲ, ਸਮਝੌਤੇ ਨਾਲ ਕੇਸਾਂ ਦਾ ਨਿਪਟਾਰਾ ਕਰਾ ਸਕਦਾ ਹੈ। ਮੁੱਖ ਤੌਰ ਤੇ ਜਿਹੜੇ ਕੇਸਿਸ ਅੱਜ ਟੇਕ ਅਪ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਚੈੱਕ ਬਾਉਂਸ ਕੇਸ ਨੇ, ਮੋਟਰ ਐਕਸੀਡੈਂਟ ਕਲੇਮ ਕੇਸਿਸ ਨੇ, ਦੀਵਾਨੀ ਦਾਅਵੇ ਨੇ, ਕ੍ਰਿਮੀਨਲ ਕੇਸਿਸ ਉਹ ਜਿਨ੍ਹਾਂ ਦੇ ਵਿੱਚ ਸਮਝੌਤੇ ਹੋ ਸਕਦੇ ਨੇ, ਉਹ ਕੇਸ ਟੇਕ ਅਪ ਕੀਤੇ ਜਾਣਗੇ, ਡਾਈਵੋਰਸ ਕੇਸਿਸ ਨੇ, ਚਾਈਲਡ ਕਸਟਡੀ ਕੇਸਿਸ ਨੇ, ਹੋਰ ਵੀ ਕੋਈ ਕੇਸ ਜਿਹਦੇ ਵਿੱਚ ਸਮਝੌਤਾ ਹੋ ਸਕਦਾ, ਉਹ ਕੇਸ ਟੇਕ ਅਪ ਕੀਤੇ ਜਾ ਰਹੇ ਨੇ।
ਤੇ ਸਰ, ਇੱਕ ਅ, ਹੋਰ ਵੀ ਚੀਜ਼ ਹੈਗੀ ਹੈ, ਜਿੱਦਾਂ ਅ, ਜਿਹੜੇ ਲੋਕ ਨੂੰ ਨਹੀਂ ਇਹਨਾਂ ਅ, ਅਦਾਲਤਾਂ ਬਾਰੇ ਪਤਾ ਹੈਗਾ, ਉਹਨਾਂ ਨੂੰ ਕਿਸ ਤਰ੍ਹਾਂ ਨਾਲ ਜਾਣੂ ਕਰਵਾਇਆ ਜਾ ਸਕਦਾ?
ਡੀਐਲਐਸਏ ਅਕਸਰ ਕੰਪੇਨ ਚਲਾਉਂਦਾ ਕਿ ਲੋਕ ਅਦਾਲਤ ਦਾ ਹੀ ਅਸੀਂ ਪਹਿਲਾਂ ਨੋਟਿਸ ਕੱਢਦੇ ਹਾਂ। ਅਸੀਂ ਕਚਹਿਰੀ ਦੇ ਵਿੱਚ ਲਗਾਇਆ ਹੋਇਆ ਨੋਟਿਸ ਕਿ ਇੰਨੀ ਤਰੀਕ ਨੂੰ ਲੋਕ ਅਦਾਲਤ ਹੋਣੀ ਹੈ। ਜਿਵੇਂ ਕਿ ਹੁਣ ਅਗਲੀ ਲੋਕ ਅਦਾਲਤ ਦਸ ਮਾਰਚ ਵੀਹ ਸੌ ਛੱਬੀ ਨੂੰ ਹੋਣੀ ਹੈ। ਸਾਰੇ ਵਕੀਲ ਸਾਹਿਬਾਨਾਂ ਨੂੰ ਦੱਸਿਆ ਜਾਂਦਾ ਕਿ ਅਗਲੀ ਲੋਕ ਅਦਾਲਤ ਕਦੋਂ ਹੋਣੀ ਹੈ ਔਰ ਕੋਈ ਵੀ ਪਾਰਟੀ ਜੋ ਚਾਹੁੰਦੀ ਹੈ ਕਿ ਉਹਨਾਂ ਦਾ ਕੇਸ ਸਮਝੌਤੇ ਨਾਲ ਨਿਪਟ ਸਕਦਾ ਹੈ, ਇੱਕ ਦਰਖਾਸਤ ਦੇ ਕੇ ਆਪਣਾ ਕੇਸ ਲੋਕ ਅਦਾਲਤ ਵਿੱਚ ਲਗਵਾ ਸਕਦਾ ਹੈ।
ਮੈਟਰੀਮੋਨੀ ਦੇ ਕੇਸ ਕਿੰਨੇ ਕੁ ਹੈਗੇ ਨੇ?
ਮੈਟਰੀਮੋਨੀਅਲ ਦੇ ਕੇਸ ਕੋਈ ਅਰਾਊਂਡ ਸਾਢੇ ਕੁ ਪੰਜ ਸੌ ਕੇਸ ਅੱਜ ਟੇਕ ਅਪ ਹੋਏਗਾ, ਜਿਨ੍ਹਾਂ ਦੇ ਵਿੱਚ ਸਮਝੌਤਾ ਹੋ ਸਕਦਾ ਜਾਂ ਪਾਰਟੀਆਂ ਨੇ ਦਰਖਾਸਤਾਂ ਦਿੱਤੀਆਂ ਕਿ ਇਸ 'ਚ ਸਮਝੌਤਾ ਹੋ ਸਕਦਾ, ਉਹ ਕੇਸ ਟੇਕ ਅਪ ਕਰਾਂਗੇ ਅਸੀਂ।
ਕਿ ਡਿਸਟ੍ਰਿਕਟ ਸੈਸ਼ਨ ਵੱਲੋਂ ਅ, ਜਿਹੜੀ ਅ, ਮੁਹਿੰਮ ਚਲਾਈ ਗਈ ਹੈ ਡਰੱਗਸ ਅਗੇਂਸਟ, ਉਸ ਦੇ ਬਾਰੇ ਥੋੜ੍ਹਾ ਜਾਣੂ ਕਰਵਾ ਦਿਓ।
ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨੂੰ ਨਿਰਦੇਸ਼ ਅਨੁਸਾਰ ਛੇ ਦਸੰਬਰ ਤੋਂ ਲੈ ਕੇ ਛੇ ਜਨਵਰੀ ਤੱਕ ਕੰਪੇਨ ਚਲਾਇਆ ਗਿਆ, ਜਿਹਦਾ ਕਿ ਨਾਮ ਰੱਖਿਆ ਗਿਆ ਐਂਟੀ ਡਰੱਗ ਅਵੇਅਰਨੈਸ ਕੰਪੇਨ। ਇਸ ਕੰਪੇਨ ਦੇ ਦੌਰਾਨ ਡੀਐਲਐਸਏ Jalandhar ਵੱਲੋਂ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਡਰੱਗਸ ਤੋਂ ਪਰੇ ਦੂਰ ਹੀ ਰਹਿਣ 'ਚ ਫਾਇਦਾ ਹੈ। Jalandhar ਜ਼ਿਲ੍ਹੇ ਦੇ ਵਿੱਚ ਕੁੱਲ ਇੱਕੀ ਡਰੱਗ ਡੀ ਐਡਿਕਸ਼ਨ ਸੈਂਟਰ ਨੇ। ਇੱਕ ਸਰਕਾਰੀ drug de addiction centre civil hospital Jalandhar ਹੈ, ਇੱਕ ਡਰੱਗ ਡੀ ਐਡਿਕਸ਼ਨ ਸੈਂਟਰ ਨੂਰ ਮਹਿਲ ਦੇ ਵਿੱਚ ਹੈ। ਉੱਥੇ ਪੂਰਾ ਮੁਫਤ ਇਲਾਜ ਹੁੰਦਾ ਔਰ ਜਿਹੜੇ ਕੋਈ ਨੌਜਵਾਨ ਜਾਂ ਕੋਈ ਹੋਰ ਸ਼ਖਸ ਇਸ ਡਰੱਗ ਡੀ ਐਡਿਕਸ਼ਨ ਦਾ ਫਾਇਦਾ ਲੈਣਾ ਚਾਹੁੰਦਾ, ਉਹ ਉੱਥੇ ਦਾਖਲ ਹੋ ਕੇ ਆਪਣਾ ਇਲਾਜ ਕਰਵਾ ਸਕਦਾ। ਇਸ ਤੋਂ ਇਲਾਵਾ ਅਗਰ ਕੋਈ ਡਰੱਗ ਐਡਿਕਟ ਹੈ, ਆਪਣੀ ਸਵੈ ਇੱਛਾ ਦੇ ਨਾਲ ਇਲਾਜ ਕਰਾਉਣ 'ਚ ਰਾਜੀ ਹੈ, ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਏਗੀ।
ਜੀ।
ਸੋ ਉਹ ਵੱਧ ਤੋਂ ਵੱਧ ਡਰੱਗ ਐਡਿਕਟਸ ਜਿਹੜੇ ਹੈ, ਉਹ ਆਪਣਾ ਇਸ ਸਕੀਮ ਦਾ ਫਾਇਦਾ ਲੈ ਸਕਦੇ ਨੇ।
ਅੱਜ ਕਿੰਨੇ ਕੇਸਿਸ ਹੈਗੇ ਨੇ ਜਿਨ੍ਹਾਂ ਦਾ ਨਿਪਟਾਰਾ ਹੋਣਾ?
ਸਾਨੂੰ ਉਮੀਦ ਹੈ ਕਿ ਕੋਈ ਅਰਾਊਂਡ ਪ੍ਰੀ ਲਿਟੀਗੇਟਿਵ ਤੇ ਦੂਸਰੇ ਕੇਸਿਸ ਪਾ ਕੇ ਚਾਲੀ ਤੋਂ ਬਿਆਲੀ ਹਜ਼ਾਰ ਕੇਸ ਦਾ ਨਿਪਟਾਰਾ ਹੋਏਗਾ।
Thank you, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਸਰਦਾਰ ਐਨ ਐਸ ਸਿੰਘ ਸਾਡੇ ਨਾਲ ਸੀਗੇ, ਉਹਨਾਂ ਨੇ ਦੱਸਿਆ ਵੀ ਚਾਲੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਜਿਹੜੇ ਕੇਸ ਹੈਗੇ ਉਹਨਾਂ ਦਾ ਅੱਜ ਨਿਪਟਾਰਾ ਹੋ ਜਾਣਾ। ਕੌਮੀ ਲੋਕ ਲੋਕ ਅਦਾਲਤ ਜਿਹੜੀ ਅੱਜ ਲੱਗੀ ਹੈ, ਇਸ ਤੋਂ ਬਾਅਦ ਇਹ ਨੈਕਸਟ ਦਸ ਮਾਰਚ ਨੂੰ ਲਗਾਈ ਜਾਣੀ ਆ। ਉਸ ਦੇ ਵਿੱਚ ਵੀ ਜਿਹੜੇ ਲੋਕਾਂ ਨੇ ਇਸ ਕੌਮੀ ਲੋਕ ਅਦਾਲਤ ਦਾ ਲਾਹਾ ਲੈਣਾ ਹੈਗਾ, ਉਹ ਵੀ ਇੱਥੇ ਆ ਕੇ ਆਪਣੀ ਐਪਲੀਕੇਸ਼ਨ ਦੇ ਕੇ ਇਸ ਲੋਕ ਅਦਾਲਤ ਦਾ ਲਾਹਾ ਲੈ ਸਕਦਾ ਹੈ। ਦੇਸ਼ ਭਰ ਦੇ ਵਿੱਚ ਅੱਜ ਕੌਮੀ ਲੋਕ ਅਦਾਲਤਾਂ ਦਾ ਆਗਾਜ਼ ਕੀਤਾ ਗਿਆ ਔਰ Jalandhar ਦੇ ਵਿੱਚ ਵੀ ਕਰੀਬਨ ਕਰੀਬਨ ਪੱਚੀ ਬੈਂਚ ਜਿਹੜੇ ਹੈਗੇ ਨੇ ਉਹ ਲਗਾਏ ਗਏ ਨੇ। ਮੇਰੇ ਨਾਲ ਡਿਸਟ੍ਰਿਕਟ ਕੋਰਟ ਦੇ ਜੱਜ ਐਨ ਐਸ ਸਿੰਘ ਨਾਲ ਹੈਗੇ ਨੇ, ਗੱਲਬਾਤ ਕਰਦੇ। ਸਰ, ਕਿਵੇਂ ਜਿਹੜੇ ਇਹ ਕੇਸਿਸ ਹੈਗੇ ਆ, ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਨਿਪਟਾਰਾ ਜਿਹੜਾ ਹੈਗਾ ਉਹ ਕੀਤਾ ਜਾਂਦਾ?
ਅੱਜ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਔਰ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨੂੰ ਨਿਰਦੇਸ਼ ਅਨੁਸਾਰ ਅੱਜ ਅਸੀਂ ਲੋਕ ਅਦਾਲਤ ਲਗਾ ਰਹੇ ਹਾਂ। ਕੁੱਲ ਪੱਚੀ ਬੈਂਚ ਬਣਾਏ ਗਏ ਨੇ Jalandhar ਜ਼ਿਲ੍ਹੇ ਦੇ ਵਿੱਚ। ਇਹਨਾਂ ਕੇਸਾਂ ਦੇ ਵਿੱਚ ਲਿਟੀਗੈਂਟਸ ਜਿਹੜਾ ਹੈ, ਉਹ ਸਵੈ ਇੱਛਾ ਦੇ ਨਾਲ, ਸਮਝੌਤੇ ਨਾਲ ਕੇਸਾਂ ਦਾ ਨਿਪਟਾਰਾ ਕਰਾ ਸਕਦਾ। ਮੁੱਖ ਤੌਰ ਤੇ ਜਿਹੜੇ ਕੇਸਿਸ ਅੱਜ ਟੇਕ ਅਪ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਚੈੱਕ ਬਾਉਂਸ ਕੇਸ ਨੇ, ਮੋਟਰ ਐਕਸੀਡੈਂਟ ਕਲੇਮ ਕੇਸਿਸ ਨੇ, ਦੀਵਾਨੀ ਦਾਅਵੇ ਨੇ, ਕ੍ਰਿਮੀਨਲ ਕੇਸਿਸ ਉਹ ਜਿਨ੍ਹਾਂ ਦੇ ਵਿੱਚ ਸਮਝੌਤੇ ਹੋ ਸਕਦੇ ਨੇ, ਉਹ ਕੇਸ ਟੇਕ ਅਪ ਕੀਤੇ ਜਾਣਗੇ, ਡਾਈਵੋਰਸ ਕੇਸਿਸ ਨੇ, ਚਾਈਲਡ ਕਸਟਡੀ ਕੇਸਿਸ ਨੇ, ਹੋਰ ਵੀ ਕੋਈ ਕੇਸ ਜਿਹਦੇ ਵਿੱਚ ਸਮਝੌਤਾ ਹੋ ਸਕਦਾ, ਉਹ ਕੇਸ ਟੇਕ ਅਪ ਕੀਤੇ ਜਾ ਰਹੇ ਨੇ।
ਤੇ ਸਰ, ਇੱਕ ਹੋਰ ਵੀ ਚੀਜ਼ ਹੈਗੀ ਹੈ, ਜਿੱਦਾਂ ਜਿਹੜੇ ਲੋਕ ਨੂੰ ਨਹੀਂ ਇਹਨਾਂ ਅਦਾਲਤਾਂ ਬਾਰੇ ਪਤਾ ਹੈਗਾ, ਉਹਨਾਂ ਨੂੰ ਕਿਸ ਤਰ੍ਹਾਂ ਨਾਲ ਜਾਣੂ ਕਰਵਾਇਆ ਜਾ ਸਕਦਾ?
ਡੀਐਲਐਸਏ ਅਕਸਰ ਕੰਪੇਨ ਚਲਾਉਂਦਾ ਕਿ ਲੋਕ ਅਦਾਲਤ ਦਾ ਹੀ ਅਸੀਂ ਪਹਿਲਾਂ ਨੋਟਿਸ ਕੱਢਦੇ ਹਾਂ, ਅਸੀਂ ਕਚਹਿਰੀ ਦੇ ਵਿੱਚ ਲਗਾਇਆ ਹੋਇਆ ਨੋਟਿਸ ਕਿ ਇੰਨੀ ਤਰੀਕ ਨੂੰ ਲੋਕ ਅਦਾਲਤ ਹੋਣੀ ਹੈ। ਜਿਵੇਂ ਕਿ ਹੁਣ ਅਗਲੀ ਲੋਕ ਅਦਾਲਤ ਦਸ ਮਾਰਚ ਵੀਹ ਸੌ ਛੱਬੀ ਨੂੰ ਹੋਣੀ ਹੈ। ਸਾਰੇ ਵਕੀਲ ਸਾਹਿਬਾਨਾਂ ਨੂੰ ਦੱਸਿਆ ਜਾਂਦਾ ਕਿ ਅਗਲੀ ਲੋਕ ਅਦਾਲਤ ਕਦੋਂ ਹੋਣੀ ਹੈ ਔਰ ਕੋਈ ਵੀ ਪਾਰਟੀ ਜੋ ਚਾਹੁੰਦੀ ਹੈ ਕਿ ਉਹਨਾਂ ਦਾ ਕੇਸ ਸਮਝੌਤੇ ਨਾਲ ਨਿਪਟ ਸਕਦਾ ਹੈ, ਇੱਕ ਦਰਖਾਸਤ ਦੇ ਕੇ ਆਪਣਾ ਕੇਸ ਲੋਕ ਅਦਾਲਤ ਵਿੱਚ ਲਗਵਾ ਸਕਦਾ ਹੈ।
ਮੈਟਰੀਮੋਨੀ ਦੇ ਕੇਸ ਕਿੰਨੇ ਹੈਗੇ ਨੇ?
ਮੈਟਰੀਮੋਨੀਅਲ ਦੇ ਕੇਸ ਕੋਈ ਅਰਾਊਂਡ ਸਾਢੇ ਕੁ ਪੰਜ ਸੌ ਕੇਸ ਅੱਜ ਟੇਕ ਅਪ ਹੋਏਗਾ, ਜਿਨ੍ਹਾਂ ਦੇ ਵਿੱਚ ਸਮਝੌਤਾ ਹੋ ਸਕਦਾ ਜਾਂ ਪਾਰਟੀਆਂ ਨੇ ਦਰਖਾਸਤਾਂ ਦਿੱਤੀਆਂ ਕਿ ਇਸ 'ਚ ਸਮਝੌਤਾ ਹੋ ਸਕਦਾ, ਉਹ ਕੇਸ ਟੇਕ ਅਪ ਕਰਾਂਗੇ ਅਸੀਂ।
ਕਿ ਡਿਸਟ੍ਰਿਕਟ ਸੈਸ਼ਨ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਡਰੱਗਸ ਅਗੇਂਸਟ, ਉਸ ਦੇ ਬਾਰੇ ਥੋੜ੍ਹਾ ਜਾਣੂ ਕਰਵਾ ਦਿਓ।
ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨੂੰ ਨਿਰਦੇਸ਼ ਅਨੁਸਾਰ ਛੇ ਦਸੰਬਰ ਤੋਂ ਲੈ ਕੇ ਛੇ ਜਨਵਰੀ ਤੱਕ ਕੰਪੇਨ ਚਲਾਇਆ ਗਿਆ, ਜਿਹਦਾ ਕਿ ਨਾਮ ਰੱਖਿਆ ਗਿਆ ਐਂਟੀ ਡਰੱਗ ਅਵੇਅਰਨੈਸ ਕੰਪੇਨ। ਇਸ ਕੰਪੇਨ ਦੇ ਦੌਰਾਨ ਡੀਐਲਐਸਏ Jalandhar ਵੱਲੋਂ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਡਰੱਗਸ ਤੋਂ ਪਰੇ ਦੂਰ ਹੀ ਰਹਿਣ 'ਚ ਫਾਇਦਾ ਹੈ। Jalandhar ਜ਼ਿਲ੍ਹੇ ਦੇ ਵਿੱਚ ਕੁੱਲ ਇੱਕੀ ਡਰੱਗ ਡੀ ਐਡਿਕਸ਼ਨ ਸੈਂਟਰ ਨੇ। ਇੱਕ ਸਰਕਾਰੀ drug de addiction centre civil hospital Jalandhar ਹੈ, ਇੱਕ ਡਰੱਗ ਡੀ ਐਡਿਕਸ਼ਨ ਸੈਂਟਰ ਨੂਰ ਮਹਿਲ ਦੇ ਵਿੱਚ ਹੈ। ਉੱਥੇ ਪੂਰਾ ਮੁਫਤ ਇਲਾਜ ਹੁੰਦਾ ਔਰ ਜਿਹੜੇ ਕੋਈ ਨੌਜਵਾਨ ਜਾਂ ਕੋਈ ਹੋਰ ਸ਼ਖਸ ਇਸ ਡਰੱਗ ਡੀ ਐਡਿਕਸ਼ਨ ਦਾ ਫਾਇਦਾ ਲੈਣਾ ਚਾਹੁੰਦਾ, ਉਹ ਉੱਥੇ ਦਾਖਲ ਹੋ ਕੇ ਆਪਣਾ ਇਲਾਜ ਕਰਵਾ ਸਕਦਾ। ਇਸ ਤੋਂ ਇਲਾਵਾ ਅਗਰ ਕੋਈ ਡਰੱਗ ਐਡਿਕਟ ਹੈ, ਆਪਣੀ ਸਵੈ ਇੱਛਾ ਦੇ ਨਾਲ ਇਲਾਜ ਕਰਾਉਣ 'ਚ ਰਾਜੀ ਹੈ, ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਏਗੀ।
ਜੀ।
ਸੋ ਉਹ ਵੱਧ ਤੋਂ ਵੱਧ ਡਰੱਗ ਐਡਿਕਟਸ ਜਿਹੜੇ ਹੈ, ਉਹ ਆਪਣਾ ਇਸ ਸਕੀਮ ਦਾ ਫਾਇਦਾ ਲੈ ਸਕਦੇ ਨੇ।
ਅੱਜ ਕਿੰਨੇ ਕੇਸਿਸ ਹੈਗੇ ਨੇ ਜਿਨ੍ਹਾਂ ਦਾ ਨਿਪਟਾਰਾ ਹੋਣਾ?
ਸਾਨੂੰ ਉਮੀਦ ਹੈ ਕਿ ਕੋਈ ਅਰਾਊਂਡ ਪ੍ਰੀ ਲਿਟੀਗੇਟਿਵ ਤੇ ਦੂਸਰੇ ਕੇਸਿਸ ਪਾ ਕੇ ਚਾਲੀ ਤੋਂ ਬਿਆਲੀ ਹਜ਼ਾਰ ਕੇਸ ਦਾ ਨਿਪਟਾਰਾ ਹੋਏਗਾ।
Thank you, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਸਰਦਾਰ ਐਨ ਐਸ ਸਿੰਘ ਸਾਡੇ ਨਾਲ ਸੀਗੇ, ਉਹਨਾਂ ਨੇ ਦੱਸਿਆ ਵੀ ਚਾਲੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਜਿਹੜੇ ਕੇਸ ਹੈਗੇ ਉਹਨਾਂ ਦਾ ਅੱਜ ਨਿਪਟਾਰਾ ਹੋ ਜਾਣਾ। ਕੌਮੀ ਲੋਕ ਲੋਕ ਅਦਾਲਤ ਜਿਹੜੀ ਅੱਜ ਲੱਗੀ ਹੈ, ਇਸ ਤੋਂ ਬਾਅਦ ਇਹ ਨੈਕਸਟ ਦਸ ਮਾਰਚ ਨੂੰ ਲਗਾਈ ਜਾਣੀ ਆ। ਉਸ ਦੇ ਵਿੱਚ ਵੀ ਜਿਹੜੇ ਲੋਕਾਂ ਨੇ ਇਸ ਕੌਮੀ ਲੋਕ ਅਦਾਲਤ ਦਾ ਲਾਹਾ ਲੈਣਾ ਹੈਗਾ, ਉਹ ਵੀ ਇੱਥੇ ਆ ਕੇ ਆਪਣੀ ਐਪਲੀਕੇਸ਼ਨ ਦੇ ਕੇ ਇਸ ਲੋਕ ਅਦਾਲਤ ਦਾ ਲਾਹਾ ਲੈ ਸਕਦਾ ਹੈ। ਦੇਸ਼ ਭਰ ਦੇ ਵਿੱਚ ਅੱਜ ਕੌਮੀ ਲੋਕ ਅਦਾਲਤਾਂ ਦਾ ਆਗਾਜ਼ ਕੀਤਾ ਗਿਆ ਔਰ Jalandhar ਦੇ ਵਿੱਚ ਵੀ ਕਰੀਬਨ ਕਰੀਬਨ ਪੱਚੀ ਬੈਂਚ ਜਿਹੜੇ ਹੈਗੇ ਨੇ ਉਹ ਲਗਾਏ ਗਏ ਨੇ। ਮੇਰੇ ਨਾਲ ਡਿਸਟ੍ਰਿਕਟ ਕੋਰਟ ਦੇ ਜੱਜ ਐਨ ਐਸ ਸਿੰਘ ਨਾਲ ਹੈਗੇ ਨੇ, ਗੱਲਬਾਤ ਕਰਦੇ। ਸਰ, ਕਿਵੇਂ ਜਿਹੜੇ ਇਹ ਕੇਸਿਸ ਹੈਗੇ ਆ, ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਨਿਪਟਾਰਾ ਜਿਹੜਾ ਹੈਗਾ ਉਹ ਕੀਤਾ ਜਾਂਦਾ?
ਅੱਜ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਔਰ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨੂੰ ਨਿਰਦੇਸ਼ ਅਨੁਸਾਰ ਅੱਜ ਅਸੀਂ ਲੋਕ ਅਦਾਲਤ ਲਗਾ ਰਹੇ ਹਾਂ। ਕੁੱਲ ਪੱਚੀ ਬੈਂਚ ਬਣਾਏ ਗਏ ਨੇ Jalandhar ਜ਼ਿਲ੍ਹੇ ਦੇ ਵਿੱਚ। ਇਹਨਾਂ ਕੇਸਾਂ ਦੇ ਵਿੱਚ ਲਿਟੀਗੈਂਟਸ ਜਿਹੜਾ ਹੈ ਉਹ ਸਵੈ ਇੱਛਾ ਦੇ ਨਾਲ ਸਮਝੌਤੇ ਨਾਲ ਕੇਸਾਂ ਦਾ ਨਿਪਟਾਰਾ ਕਰਾ ਸਕਦਾ। ਮੁੱਖ ਤੌਰ ਤੇ ਜਿਹੜੇ ਕੇਸਿਸ ਅੱਜ ਟੇਕ ਅਪ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਚੈੱਕ ਬਾਉਂਸ ਕੇਸ ਨੇ, ਮੋਟਰ ਐਕਸੀਡੈਂਟ ਕਲੇਮ ਕੇਸਿਸ ਨੇ, ਦੀਵਾਨੀ ਦਾਅਵੇ ਨੇ, ਕ੍ਰਿਮੀਨਲ ਕੇਸਿਸ ਉਹ ਜਿਨ੍ਹਾਂ ਦੇ ਵਿੱਚ ਸਮਝੌਤੇ ਹੋ ਸਕਦੇ ਨੇ, ਉਹ ਕੇਸ ਟੇਕ ਅਪ ਕੀਤੇ ਜਾਣਗੇ, ਡਾਈਵੋਰਸ ਕੇਸਿਸ ਨੇ, ਚਾਈਲਡ ਕਸਟਡੀ ਕੇਸਿਸ ਨੇ, ਹੋਰ ਵੀ ਕੋਈ ਕੇਸ ਜਿਹਦੇ ਵਿੱਚ ਸਮਝੌਤਾ ਹੋ ਸਕਦਾ, ਉਹ ਕੇਸ ਟੇਕ ਅਪ ਕੀਤੇ ਜਾ ਰਹੇ ਨੇ।
ਤੇ ਸਰ, ਇੱਕ ਹੋਰ ਵੀ ਚੀਜ਼ ਹੈਗੀ ਹੈ, ਜਿੱਦਾਂ ਜਿਹੜੇ ਲੋਕ ਨੂੰ ਨਹੀਂ ਇਹਨਾਂ ਅਦਾਲਤਾਂ ਬਾਰੇ ਪਤਾ ਹੈਗਾ, ਉਹਨਾਂ ਨੂੰ ਕਿਸ ਤਰ੍ਹਾਂ ਨਾਲ ਜਾਣੂ ਕਰਵਾਇਆ ਜਾ ਸਕਦਾ?
ਡੀਐਲਐਸਏ ਅਕਸਰ ਕੰਪੇਨ ਚਲਾਉਂਦਾ ਕਿ ਲੋਕ ਅਦਾਲਤ ਦਾ ਹੀ ਅਸੀਂ ਪਹਿਲਾਂ ਨੋਟਿਸ ਕੱਢਦੇ ਹਾਂ, ਅਸੀਂ ਕਚਹਿਰੀ ਦੇ ਵਿੱਚ ਲਗਾਇਆ ਹੋਇਆ ਨੋਟਿਸ ਕਿ ਇੰਨੀ ਤਰੀਕ ਨੂੰ ਲੋਕ ਅਦਾਲਤ ਹੋਣੀ ਹੈ। ਜਿਵੇਂ ਕਿ ਹੁਣ ਅਗਲੀ ਲੋਕ ਅਦਾਲਤ ਦਸ ਮਾਰਚ ਵੀਹ ਸੌ ਛੱਬੀ ਨੂੰ ਹੋਣੀ ਹੈ। ਸਾਰੇ ਵਕੀਲ ਸਾਹਿਬਾਨਾਂ ਨੂੰ ਦੱਸਿਆ ਜਾਂਦਾ ਕਿ ਅਗਲੀ ਲੋਕ ਅਦਾਲਤ ਕਦੋਂ ਹੋਣੀ ਹੈ ਔਰ ਕੋਈ ਵੀ ਪਾਰਟੀ ਜੋ ਚਾਹੁੰਦੀ ਹੈ ਕਿ ਉਹਨਾਂ ਦਾ ਕੇਸ ਸਮਝੌਤੇ ਨਾਲ ਨਿਪਟ ਸਕਦਾ ਹੈ, ਇੱਕ ਦਰਖਾਸਤ ਦੇ ਕੇ ਆਪਣਾ ਕੇਸ ਲੋਕ ਅਦਾਲਤ ਵਿੱਚ ਲਗਵਾ ਸਕਦਾ ਹੈ।
ਮੈਟਰੀਮੋਨੀ ਦੇ ਕੇਸ ਕਿੰਨੇ ਕੁ ਹੈਗੇ ਨੇ?
ਮੈਟਰੀਮੋਨੀਅਲ ਦੇ ਕੇਸ ਕੋਈ ਅਰਾਊਂਡ ਸਾਢੇ ਕੁ ਪੰਜ ਸੌ ਕੇਸ ਅੱਜ ਟੇਕ ਅਪ ਹੋਏਗਾ, ਜਿਨ੍ਹਾਂ ਦੇ ਵਿੱਚ ਸਮਝੌਤਾ ਹੋ ਸਕਦਾ ਜਾਂ ਪਾਰਟੀਆਂ ਨੇ ਦਰਖਾਸਤਾਂ ਦਿੱਤੀਆਂ ਕਿ ਇਸ 'ਚ ਸਮਝੌਤਾ ਹੋ ਸਕਦਾ, ਉਹ ਕੇਸ ਟੇਕ ਅਪ ਕਰਾਂਗੇ ਅਸੀਂ।
ਕਿ ਡਿਸਟ੍ਰਿਕਟ ਸੈਸ਼ਨ ਵੱਲੋਂ ਅ, ਜਿਹੜੀ ਅ, ਮੁਹਿੰਮ ਚਲਾਈ ਗਈ ਹੈ ਡਰੱਗਸ ਅਗੇਂਸਟ, ਉਸ ਦੇ ਬਾਰੇ ਥੋੜ੍ਹਾ ਜਾਣੂ ਕਰਵਾਓ।
ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨੂੰ ਨਿਰਦੇਸ਼ ਅਨੁਸਾਰ ਛੇ ਦਸੰਬਰ ਤੋਂ ਲੈ ਕੇ ਛੇ ਜਨਵਰੀ ਤੱਕ ਕੰਪੇਨ ਚਲਾਇਆ ਗਿਆ, ਜਿਹਦਾ ਕਿ ਨਾਮ ਰੱਖਿਆ ਗਿਆ ਐਂਟੀ ਡਰੱਗ ਅਵੇਅਰਨੈਸ ਕੰਪੇਨ। ਇਸ ਕੰਪੇਨ ਦੇ ਦੌਰਾਨ ਡੀ ਐਲ ਐਸ ਏ Jalandhar ਵੱਲੋਂ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਡਰੱਗਸ ਤੋਂ ਪਰੇ ਦੂਰ ਹੀ ਰਹਿਣ 'ਚ ਫਾਇਦਾ ਹੈ। Jalandhar ਜ਼ਿਲ੍ਹੇ ਦੇ ਵਿੱਚ ਕੁੱਲ ਇੱਕੀ ਡਰੱਗ ਡੀ ਐਡਿਕਸ਼ਨ ਸੈਂਟਰ ਨੇ। ਇੱਕ ਸਰਕਾਰੀ drug de addiction centre civil hospital Jalandhar ਹੈ, ਇੱਕ ਡਰੱਗ ਡੀ ਐਡਿਕਸ਼ਨ ਸੈਂਟਰ ਨੂਰ ਮਹਿਲ ਦੇ ਵਿੱਚ ਹੈ। ਉੱਥੇ ਪੂਰਾ ਮੁਫਤ ਇਲਾਜ ਹੁੰਦਾ ਔਰ ਜਿਹੜੇ ਕੋਈ ਨੌਜਵਾਨ ਜਾਂ ਕੋਈ ਹੋਰ ਸ਼ਖਸ ਇਸ ਡਰੱਗ ਡੀ ਐਡਿਕਸ਼ਨ ਦਾ ਫਾਇਦਾ ਲੈਣਾ ਚਾਹੁੰਦਾ, ਉਹ ਉੱਥੇ ਦਾਖਲ ਹੋ ਕੇ ਆਪਣਾ ਇਲਾਜ ਕਰਵਾ ਸਕਦਾ। ਇਸ ਤੋਂ ਇਲਾਵਾ ਅਗਰ ਕੋਈ ਡਰੱਗ ਐਡਿਕਟ ਹੈ, ਆਪਣੀ ਸਵੈ ਇੱਛਾ ਦੇ ਨਾਲ ਇਲਾਜ ਕਰਾਉਣ 'ਚ ਰਾਜੀ ਹੈ, ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਏਗੀ।
ਜੀ।
ਸੋ ਉਹ ਵੱਧ ਤੋਂ ਵੱਧ ਡਰੱਗ ਐਡਿਕਟਸ ਜਿਹੜੇ ਹੈ, ਉਹ ਆਪਣਾ ਇਸ ਸਕੀਮ ਦਾ ਫਾਇਦਾ ਲੈ ਸਕਦੇ ਨੇ।
ਅੱਜ ਕਿੰਨੇ ਕੇਸਿਸ ਹੈਗੇ ਨੇ ਜਿਨ੍ਹਾਂ ਦਾ ਨਿਪਟਾਰਾ ਹੋਣਾ?
ਸਾਨੂੰ ਉਮੀਦ ਹੈ ਕਿ ਕੋਈ ਅਰਾਊਂਡ ਪ੍ਰੀ ਲਿਟੀਗੇਟਿਵ ਤੇ ਦੂਸਰੇ ਕੇਸਿਸ ਪਾ ਕੇ ਚਾਲੀ ਤੋਂ ਬਿਆਲੀ ਹਜ਼ਾਰ ਕੇਸ ਦਾ ਨਿਪਟਾਰਾ ਹੋਏਗਾ।
Thank you, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਸਰਦਾਰ ਐਨ ਐਸ ਸਿੰਘ ਸਾਡੇ ਨਾਲ ਸੀਗੇ, ਉਹਨਾਂ ਨੇ ਦੱਸਿਆ ਵੀ ਚਾਲੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਜਿਹੜੇ ਕੇਸ ਹੈਗੇ ਉਹਨਾਂ ਦਾ ਅੱਜ ਨਿਪਟਾਰਾ ਹੋ ਜਾਣਾ। ਅ, ਕੌਮੀ ਲੋਕ ਲੋਕ ਅਦਾਲਤ ਜਿਹੜੀ ਅੱਜ ਲੱਗੀ ਹੈ, ਇਸ ਤੋਂ ਬਾਅਦ ਇਹ ਨੈਕਸਟ ਦਸ ਮਾਰਚ ਨੂੰ ਅ, ਲਗਾਈ ਜਾਣੀ ਆ। ਉਸ ਦੇ ਵਿੱਚ ਵੀ ਜਿਹੜੇ ਲੋਕਾਂ ਨੇ ਇਸ ਕੌਮੀ ਲੋਕ ਅਦਾਲਤ ਦਾ ਅ, ਲਾਹਾ ਲੈਣਾ ਹੈਗਾ, ਉਹ ਵੀ ਇੱਥੇ ਆ ਕੇ ਆਪਣੀ ਐਪਲੀਕੇਸ਼ਨ ਦੇ ਕੇ ਇਸ ਅ, ਲੋਕ ਅਦਾਲਤ ਦਾ ਲਾਹਾ ਲੈ ਸਕਦਾ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.